ਜਿਨ੍ਹਾਂ ਨੇ ਉੱਥੇ ਧੱਕ ਕੇ ਪਿਛਾਂਹ ਕਰਨ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਨੇ ਉਸ ਅੰਦੋਲਨ ਦੇ ਵਿੱਚੋਂ ਮੁੱਖ ਮੰਤਰੀ ਤੇ ਹੋਮ ਮਿਨਿਸਟਰ ਬਣਨ ਦੀਆਂ ਕੋਸ਼ਿਸ਼ਾਂ ਕੀਤੀਆਂ, ਕਈ ਐਮਐਲਏ ਬਣਨ ਦੀਆਂ ਕੋਸ਼ਿਸ਼ਾਂ ਕਰਦੇ ਰਹੇ, ਉਹ ਲੱਭਦੇ ਕਿਤੇ? ਅੱਜ ਵੀ ਉਹ ਸਰਕਾਰ ਦੇ ਚਮਚੇ ਬਣ ਕੇ ਉਹਨਾਂ ਦੇ ਮੁਤਾਬਕ ਚੱਲ ਰਹੇ ਆ। ਸਰਕਾਰ ਕਹਿ ਦਿੰਦੀ ਆ ਇਹਨਾਂ ਨੂੰ ਭੰਡੋ, ਭੰਡਣ ਲੱਗ ਜਾਂਦੇ। ਸਰਕਾਰ ਕਹਿ ਦਿੰਦੀ ਤੁਹਾਨੂੰ ਸੱਦਾ ਨਹੀਂ ਆਇਆ, ਉਹ ਸੱਦੇ ਦੀ ਉਡੀਕ ਕਰਨ ਲੱਗ ਜਾਂਦੇ। ਸਰਕਾਰ ਕਹਿ ਦਿੰਦੀ ਆ ਜਾਓ ਦਿੱਲੀ ਜਾਣ, ਇਹ ਦਿੱਲੀ ਲਿਜਾ ਕੇ ਲੋਕਾਂ ਨੂੰ ਇਹ ਦੱਸਦੇ ਵੀ ਅਸੀਂ ਤਾਂ ਬਹੁਤ ਵੱਡੇ ਆ। ਪਰ ਇਹ ਦੱਸੋ ਤੁਸੀਂ ਬੀਜੇਪੀ ਦਾ ਕੀ ਵਿਗਾੜਿਆ, ਤੁਸੀਂ ਸਰਕਾਰ ਦਾ ਕੀ ਵਿਗਾੜਿਆ, ਕਿਹੜਾ ਇਨਸਾਫ ਦਵਾ ਕੇ ਆਏ? ਸਰਕਾਰ ਸਾਨੂੰ ਖਾਲਿਸਤਾਨੀ ਕਹਿ ਕੇ ਸਾਡੇ ਮਾਰਨ ਦਾ ਰਾਹ ਪੱਧਰਾ ਕਰਦੀ ਰਹੀ। ਤੇ ਆ ਜਿਹੜੇ ਸਾਡੇ ਵਾਲੇ ਸੀ, ਇਹਨਾਂ ਨੇ ਵੀ ਤਾਂ ਸਾਨੂੰ ਦੁਨੀਆ ਦੇ ਵਿੱਚ ਇਸ ਤਰ੍ਹਾਂ ਦਾ ਕਰਕੇ ਦਿਖਾ ਲਿਆ ਜਿਹਦੇ ਵਿੱਚ ਨਾ ਕੋਈ ਜੇਲ੍ਹ ਸੀ, ਨਾ ਕਿਸੇ ਨੂੰ ਸਜ਼ਾ ਹੁੰਦੀ ਸੀ, ਨਾ ਕਿਸੇ ਦੇ ਨਾਲ ਕੋਈ ਵਿਤਕਰਾ ਹੁੰਦਾ ਸੀ। 14% ਸਾਡੀ ਗਿਣਤੀ ਹੋਣ ਦੇ ਬਾਵਜੂਦ ਅਸੀਂ ਰਾਜ ਕੀਤਾ। ਉਸ ਵੇਲੇ ਸਿੱਖਾਂ ਦੀ ਗਿਣਤੀ 14%।
ਤੁਹਾਡੇ ਝੰਡੇ ਦੇ ਵਿੱਚ ਖਾਸ ਗੱਲ ਦੇਖ ਰਿਹਾ ਜੋ ਮੈਨੂੰ ਵੀ ਕੁਝ ਅਲੱਗ ਤਰ੍ਹਾਂ ਦੀ।
ਸਾਡਾ ਸਿਧਾਂਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆ। ਅਸੀਂ ਉਸੇ ਨਿਸ਼ਾਨ, ਵਿਧੀ ਤੇ ਵਿਧਾਨ ਦੇ ਥੱਲੇ ਚੱਲਣਾ। ਜਿਸ ਦਿਨ ਸਟੇਜ ਤੋਂ ਇਹ ਕਿਹਾ ਵੀ ਕੇਸਰੀ ਨਿਸ਼ਾਨ ਸਾਹਿਬ ਲਾ ਲਓ, ਜਿੰਨੀ ਤਾਕਤ ਸੀ ਅਸੀਂ ਉਸ ਗੱਲ ਨੂੰ ਕੰਡੈਮ ਕੀਤਾ। ਉਸ ਤੋਂ ਬਾਅਦ ਅਸੀਂ ਉਸੇ ਦਿਨ ਪ੍ਰਣ ਕੀਤਾ ਸੀ ਸਾਡੀ ਜਥੇਬੰਦੀ ਬਣੇਗੀ, ਲੜਾਂਗੇ ਤੇ ਇਸ ਕੇਸਰੀ ਨਿਸ਼ਾਨ, ਨੀਲੇ ਨਿਸ਼ਾਨ ਦੇ ਥੱਲੇ। ਬੇਰੀ ਦੇ ਬੇਰ ਜਿਹੜੇ ਮਿੱਠੇ ਹੋਣ, ਢੀਮਾਂ ਉਹਨਾਂ ਨੂੰ ਪੈਂਦੀਆਂ। ਸਾਡੇ ਵਿੱਚ ਅਣਖ ਤੇ ਗੈਰਤ ਹੈ। ਸਾਨੂੰ ਨਖੇੜ ਕੇ ਸਾਨੂੰ ਮਾਰਨ ਦੀ ਕੋਸ਼ਿਸ਼ ਹਮੇਸ਼ਾ ਹੀ ਸਰਕਾਰਾਂ ਨੇ ਕੀਤੀ। ਜਦੋਂ ਜਰਵਾਣੇ ਚੜ੍ਹ ਕੇ ਆਉਂਦੇ ਰਹੇ, ਜਦੋਂ ਮੁਗਲਾਂ ਨੇ ਇਸ ਖਿੱਤੇ ਨੂੰ ਲੁੱਟਣ ਦੀ ਗੱਲ ਕੀਤੀ, ਅਸੀਂ ਉਦੋਂ ਵੀ ਜੰਗਲਾਂ 'ਚ ਸੀ। ਅਸੀਂ ਉਦੋਂ ਵੀ ਘੋੜਿਆਂ ਦੀਆਂ ਕਾਠੀਆਂ ਤੇ ਰਾਤਾਂ ਕੱਟੀਆਂ। ਔਰ ਵੱਧ ਤੋਂ ਵੱਧ ਇੱਥੇ ਪਹੁੰਚੋ ਤਾਂ ਕਿ ਅਸੀਂ ਜ਼ੁਲਮ ਤੇ ਧੱਕੇਸ਼ਾਹੀ ਤੇ ਹੱਲਾ ਬੋਲੀਏ। ਜਾਣਦੇ ਹਾਂ ਕਿ ਪਹਿਲਾਂ ਜਿਹੜੇ ਸੰਘਰਸ਼ ਚੱਲੇ ਉਹ ਚੜ੍ਹਦੀ ਕਲਾ ਦੇ ਸੰਘਰਸ਼ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬੈਠੇ ਹੋਏ ਹਾਂ ਸ਼ੰਭੂ ਬਾਰਡਰ। ਅੱਜ ਗੱਲਬਾਤ ਕਰਾਂਗੇ ਕਿ ਜਿਵੇਂ ਸਮਾਂ ਚੱਲ ਰਿਹਾ ਹੋਲੇ ਮਹੱਲੇ ਦਾ, ਅਨੰਦਪੁਰ ਸਾਹਿਬ ਸਾਰੀ ਸੰਗਤ ਪਹੁੰਚੀ ਹੋਈ ਆ, ਪਰ ਸ਼ੰਭੂ ਬਾਰਡਰ ਤੇ ਵੀ ਸੰਘਰਸ਼ ਚੱਲ ਰਿਹਾ ਕਿਸਾਨਾਂ ਦਾ। ਸਾਡੇ ਨਾਲ ਮੌਜੂਦ ਨੇ ਵੀਰ ਬੀਕੇਯੂ ਆਜ਼ਾਦ ਦੇ ਭਾਈ ਅਮਰਜੀਤ ਸਿੰਘ ਰੜਾ ਜੀ, ਜੋ ਕਿ ਪਹਿਲੇ ਸਿੰਘੂ ਬਾਰਡਰ ਅੰਦੋਲਨ ਦੇ ਵਿੱਚ ਵੀ ਸਾਡੇ ਨਾਲ ਰਹੇ, ਪਰ ਅੱਜ ਆਪਣੇ ਤੌਰ ਤੇ ਇੱਕ ਜਥੇਬੰਦੀ ਇਹਨਾਂ ਨੇ ਤਿਆਰ ਕੀਤੀ ਤੇ ਆਪਣੇ ਪੰਥਕ ਸੋਚ ਨਾਲ, ਆਪਣੀ ਕਿਸਾਨੀ ਸੋਚ ਨਾਲ ਇਸ ਜਥੇਬੰਦੀ ਨੂੰ ਚਲਾ ਰਹੇ ਨੇ। ਪਰ ਆਪਾਂ ਅੱਜ ਕੁਝ ਸਵਾਲ ਵੀ ਕਰਾਂਗੇ, ਨਾਲ ਹੋਲੇ ਮਹੱਲੇ ਬਾਰੇ ਵੀ ਗੱਲ ਕਰਾਂਗੇ ਤੇ ਸੰਘਰਸ਼ ਬਾਰੇ ਵੀ ਗੱਲ ਕਰਾਂਗੇ। ਪਹਿਲੇ ਵਾਲੇ ਸੰਘਰਸ਼ ਤੇ ਹੁਣ ਦੇ ਸੰਘਰਸ਼ 'ਚ ਕੀ ਕਹਿ ਸਕਦੇ ਅੰਤਰ ਹੈ? ਇਹ ਲੜਾਈ ਦੇ ਵਿੱਚ ਉਸ ਸਮੇਂ ਜਿਹੜਾ ਸੰਘਰਸ਼ ਲੜਿਆ ਗਿਆ, ਉਹਦੇ ਵਿੱਚ ਕੀ ਕਮੀਆਂ ਸੀ ਜਿਹੜੀਆਂ ਅੱਜ ਪੂਰੀਆਂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਨਾਲੋਂ? ਕਿਸ ਤਰ੍ਹਾਂ, ਕਿਸ ਸਿਧਾਂਤ ਤੇ ਲੜਿਆ ਜਾ ਰਿਹਾ, ਕਿਸ ਸੋਚ ਤੇ ਲੜਿਆ ਜਾ ਰਿਹਾ? ਕਿ ਜਿਸ ਤਰ੍ਹਾਂ ਕਿਹਾ ਜਾਂਦਾ ਸੀ ਕਿ ਇਹ ਪੋਲੀਟੀਕਲ ਹੈ ਤੇ ਨੌਨ ਪੋਲੀਟੀਕਲ ਇਹਨਾਂ ਨੇ ਜਿਹੜਾ ਇਹ ਮੋਰਚਾ ਕਿਸਾਨੀ ਮੋਰਚਾ ਲੜਨ ਦੀ ਕੋਸ਼ਿਸ਼ ਕਰ ਰਹੇ ਨੇ। ਕਿਹਾ ਜਾ ਰਿਹਾ ਸੀ ਪਹਿਲਾਂ ਲੋਕਾਂ ਨੇ ਸੋਚਿਆ ਵੀ ਪਾਰਟੀਆਂ ਬਣ ਗਈਆਂ, ਨਿਕਲ ਗਈਆਂ ਔਰ ਨੇਤਾਵਾਂ CM ਬਣਨ ਦੀ ਜੇਹੜੀ ਸੋਚ ਰੱਖ ਕੇ ਅਗਾਂਹ ਵਧ ਗਏ ਸੀ। ਉਹਨਾਂ ਨੇ ਕਿਸਾਨੀ ਸੰਘਰਸ਼ ਨੂੰ ਬੜੀ ਢਾਹ ਲਾਈ, ਪਰ ਉਹਨਾਂ ਸੰਘਰਸ਼ਾਂ ਵਿੱਚੋਂ ਇਹ ਨਿਕਲੇ ਹੋਏ ਵੀਰ ਨੇ, ਜਿਨ੍ਹਾਂ ਆਪਾਂ ਅੱਜ ਗੱਲਬਾਤ ਕਰਾਂਗੇ। ਉਹਨਾਂ ਸੰਘਰਸ਼ਾਂ ਦੀ ਤਪਸ਼ ਵਿੱਚੋਂ ਹੀ ਨਿਕਲੇ, ਉਹਨਾਂ ਨੂੰ ਇੱਕ ਮਤਲਬ ਕਿ ਬਾਗਡੋਰ ਮਿਲੀ ਤੇ ਅੱਜ ਇਹ ਸੰਘਰਸ਼ ਕਰਨ ਵਾਸਤੇ ਸਾਹਮਣੇ ਆਏ ਆ। ਤੇ ਗੱਲਬਾਤ ਕਰਾਂਗੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਪਹਿਲਾਂ ਆਪਾਂ ਗੱਲ ਹੀ ਕਰ ਲਾਂਗੇ, ਪੰਥਕ ਸੋਚ ਦੀ ਵੀ ਗੱਲ ਕਰ ਲਾਂਗੇ, ਨਾਲ ਆਪਾਂ ਹੋਲੇ ਮਹੱਲੇ ਦੀ ਗੱਲ ਕਰਾਂਗੇ। ਪਿੱਛੇ ਸਾਡੇ ਬਾਬਾ ਬੰਦਾ ਸਿੰਘ ਬਹਾਦਰ ਜੀ, ਜਿਨ੍ਹਾਂ ਨੇ ਸਾਨੂੰ ਜ਼ਮੀਨਾਂ ਦੇ ਹੱਕ ਦਵਾਏ, ਸਾਨੂੰ ਰਾਜੇ ਬਣਾਇਆ ਇੱਕ ਹਿਸਾਬ ਦੇ ਉਸ ਸਮੇਂ ਦੇ ਹਿਸਾਬ ਨਾਲ। ਅੱਜ ਆਪਾਂ ਉਹਨਾਂ ਹੱਕਾਂ ਲਈ ਫਿਰ ਲੜ ਰਹੇ ਹਾਂ। ਅੱਜ ਆਪਾਂ ਇੱਕ ਹੱਕ, ਜਿਵੇਂ ਕਹਿੰਦੇ ਨੇ, ਹੱਕ ਮੰਗਣ ਆਏ ਆਂ, ਮੰਗਤੇ ਬਣ ਚੁੱਕੇ ਆਂ। ਕਹਿਣ ਦਾ ਮਤਲਬ ਮੰਗਤੇ ਹੀ ਹੋ ਜਾਂਦਾ ਕਿ ਜੇਹੜਾ ਹੱਕ ਸਾਡਾ ਆਪਣਾ ਸੀ, ਉਹਨੂੰ ਮੰਗਣ ਦੀ ਲੋੜ ਪੈ ਰਹੀ ਹੈ ਅੱਜ। ਕਿਸ ਤਰ੍ਹਾਂ ਦੇਖਦੇ ਹੋ ਪਹਿਲੇ ਵਾਲੇ ਸੰਘਰਸ਼ ਤੇ ਹੁਣ ਦੇ ਸੰਘਰਸ਼ ਨੂੰ?
ਦੇਖੋ, ਸਮੇਂ-ਸਮੇਂ ਨਾਲ ਸੰਘਰਸ਼ ਦੀ ਜਿਹੜੀ ਰੂਪਰੇਖਾ ਉਹ ਬਦਲਦੀ ਰਹਿੰਦੀ ਹੈ। ਜਿਸ ਤਰ੍ਹਾਂ ਅਸੀਂ ਦੇਖਦੇ ਹਾਂ, ਜਾਣਦੇ ਹਾਂ ਕਿ ਪਹਿਲਾਂ ਜਿਹੜੇ ਸੰਘਰਸ਼ ਚੱਲੇ ਉਹ ਚੜ੍ਹਦੀ ਕਲਾ ਦੇ ਸੰਘਰਸ਼ ਰਹੇ, ਚਾਹੇ ਬਾਬਾ ਬੰਦਾ ਸਿੰਘ ਬਹਾਦਰ ਦੇ ਵੇਲੇ ਜਦੋਂ ਚਾਰ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ, ਦੋ ਸਾਹਿਬਜ਼ਾਦਿਆਂ ਨੂੰ ਕੰਧਾਂ 'ਚ ਚਿਣ ਦਿੱਤਾ ਗਿਆ। ਗੁਰੂ ਸਾਹਿਬ ਦਾ ਥਾਪੜਾ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੰਦੇੜ ਤੋਂ ਚੱਲੇ ਤੇ ਉਹਨਾਂ ਨੇ ਇੱਥੇ ਮੁਗਲ ਰਾਜ ਦਾ ਅੰਤ ਕੀਤਾ। ਜਦੋਂ ਮੁਗਲ ਰਾਜ ਦਾ ਅੰਤ ਕੀਤਾ, ਉਸ ਵੇਲੇ ਪਹਿਲੇ ਸਿੱਖ ਰਾਜ ਦਾ ਮੁੱਢ ਬੰਨ੍ਹਿਆ ਤੇ ਉਸ ਲੋਕਤੰਤਰੀ ਢੰਗ ਨੂੰ ਦੁਨੀਆ 'ਚ ਪ੍ਰਚਾਰਿਆ, ਜਿਹਦੇ ਵਿੱਚ ਲੋਕ ਹੀ ਤਕੜੇ ਹੁੰਦੇ ਤੇ ਲੋਕਾਂ ਨੂੰ ਉਹਨਾਂ ਦੇ ਹੱਕ, ਜਿਹੜੇ ਵਾਹੀ ਕਰਦੇ ਸੀ, ਜਿਹੜੇ ਖੇਤੀ ਕਰਦੇ ਸੀ, ਜਿਹੜੇ ਕਾਸ਼ਤਕਾਰ ਸੀ, ਉਹਨਾਂ ਨੂੰ ਜ਼ਮੀਨਾਂ ਦੇ ਹੱਕ ਤੇ ਮਾਲਕੀ ਹੱਕ ਦਿੱਤੇ। ਇਸੇ ਚੀਜ਼ ਦੇ ਉੱਤੋਂ ਹੀ ਅੱਗੇ ਤੋਂ ਅੱਗੇ ਸਮਾਂ ਬੀਤਦਾ ਗਿਆ। ਜਦੋਂ ਤੁਸੀਂ ਦੇਖਦੇ ਹੋ ਵੀ ਅੱਜ ਦੇ ਸੰਘਰਸ਼ ਦੀ ਜੇ ਗੱਲ ਕਰੀਏ, ਕਿਤੇ ਨਾ ਕਿਤੇ ਸਾਡਾ ਜਿਹੜਾ ਲੜਨ ਦਾ ਢੰਗ ਬਦਲਿਆ, ਕਿਤੇ ਨਾ ਕਿਤੇ ਅਸੀਂ ਘੱਟ ਗਿਣਤੀ ਤੇ ਹੌਸਲਾ ਤੇ ਚੜ੍ਹਦੀ ਕਲਾ ਦੀ ਗੱਲ ਚੋਂ ਕਿਤੇ ਅਸੀਂ ਬਹੁਤੀ ਸ਼ਾਂਤੀ ਦੇ ਵਾਲੇ ਪਾਸੇ ਨੂੰ ਤੁਰੇ।
ਬਿਲਕੁਲ।
ਜਿਹੜੀ ਸ਼ਾਂਤੀ ਕਈ ਵਾਰ ਕਬਰਾਂ ਜਿਹਾ ਸੰਨਾਟਾ ਲੈ ਕੇ ਆਉਂਦੀ ਹੈ। ਬਹੁਤ ਸਾਰੇ ਧਾੜਵੀ ਚੜ੍ਹ ਕੇ ਆਉਂਦੇ ਰਹੇ ਉਸ ਵੇਲੇ ਤੇ ਆਹ ਪੰਜਾਬ ਦੀ ਹਿੱਕ ਤੋਂ ਲੰਘਣ ਵੇਲੇ ਜਦੋਂ ਦਿੱਲੀ ਵੱਲ ਜਾਂਦੇ, ਦਿੱਲੀ ਨੂੰ ਲੁੱਟ ਕੇ ਮੁੜਦੇ ਤੇ ਇੱਥੇ ਦੇ ਵਸਿੰਦੇ, ਇੱਥੇ ਬਸਣ ਵਾਲੀ ਸਿੱਖ ਕੌਮ ਉਹਨਾਂ ਨੂੰ ਕੁੱਟ ਕੇ, ਉਹਨਾਂ ਨੂੰ ਲੁੱਟ ਕੇ ਭਜਾਉਂਦੀ ਰਹੀ। ਅੱਜ ਸਾਡੀ ਕੌਮ ਕਿਤੇ ਜਿਹੜੀ ਤਰਸਯੋਗ ਜਿਹੀ ਹਾਲਤ ਦੇ ਵਿੱਚ ਖੜ੍ਹੀ ਹੈ। ਆਪਸੀ ਪਾਟੋ ਧਾੜ ਨੇ ਸਾਡੇ ਅੰਦੋਲਨ, ਸਾਡੇ ਸੰਘਰਸ਼ ਦੇ ਰਾਹ ਨੂੰ ਬਦਲਿਆ। ਇਹ ਮੰਗਾਂ ਨਹੀਂ, ਸਾਡੇ ਹੱਕ ਹੈ, ਸਾਨੂੰ ਮੰਗਣ ਦੀ ਲੋੜ ਨਹੀਂ। ਅਸੀਂ ਇਸ ਧਰਤੀ ਦੇ ਉੱਤੇ ਆਪਣਾ ਰਾਜ ਮਾਣਿਆ।
ਇਸ ਧਰਤੀ ਦੇ ਉੱਤੇ ਅਸੀਂ ਆਪਣੇ ਰਾਜ ਨੂੰ ਦੁਨੀਆ ਦੇ ਵਿੱਚ ਇਸ ਤਰ੍ਹਾਂ ਦਾ ਕਰਕੇ ਦਿਖਾ ਲਿਆ, ਜਿਹਦੇ ਵਿੱਚ ਨਾ ਕੋਈ ਜੇਲ੍ਹ ਸੀ, ਨਾ ਕਿਸੇ ਨੂੰ ਸਜ਼ਾ ਹੁੰਦੀ ਸੀ, ਨਾ ਕਿਸੇ ਦੇ ਨਾਲ ਕੋਈ ਵਿਤਕਰਾ ਹੁੰਦਾ ਸੀ। 14% ਸਾਡੀ ਗਿਣਤੀ ਹੋਣ ਦੇ ਬਾਵਜੂਦ ਅਸੀਂ ਰਾਜ ਕੀਤਾ। ਉਸ ਵੇਲੇ ਸਿੱਖਾਂ ਦੀ ਗਿਣਤੀ 14% ਸੀ, ਬਾਕੀਆਂ ਦੀ ਗਿਣਤੀ ਜਿਹੜੀ ਉਹ ਅਲੱਗ ਸੀ, ਪਰ ਫਿਰ ਵੀ ਅਸੀਂ ਰਾਜ ਕੀਤਾ। ਉਹਦੇ ਵਿੱਚ ਵੱਖਵਾਦ, ਉਹਦੇ ਵਿੱਚ ਜਾਤੀ ਧਰਮ ਦੇ ਆਧਾਰ ਤੇ ਵਿਤਕਰਾ ਨਹੀਂ ਹੋਇਆ। ਜੇ ਗੁਰਦੁਆਰੇ ਤੇ ਸੋਨਾ ਚੜ੍ਹਿਆ ਤੇ ਮੰਦਰ ਦੇ ਉੱਤੇ ਬਰਾਬਰ ਸੋਨਾ ਚੜ੍ਹਿਆ, ਜੇ ਗੁਰਦੁਆਰੇ ਤੇ ਸੋਨਾ ਚੜ੍ਹਿਆ ਤੇ ਮਸਜਿਦ ਵੀ ਨਾਲ ਬਣਾਈ ਗਈ। ਪਰ ਉਸ ਵੇਲੇ ਪਹਿਲਾ ਸਾਡਾ ਜਿਹੜਾ ਰੋਲ ਹੁੰਦਾ ਸੀ ਗੁਰੂ ਸਾਡੇ ਮਹਾਰਾਜਾ ਰਣਜੀਤ ਸਿੰਘ ਜੀ ਦਾ, ਉਸ ਵੇਲੇ ਹੁੰਦਾ ਸੀ ਜੇ ਸਕੂਲ ਤੁਸੀਂ ਗੁਰਦੁਆਰਾ ਬਣਾਉਣਾ, ਨਾਲ ਸਕੂਲ ਬਣਾਓ, ਕਿਉਂਕਿ ਪੜ੍ਹਾਈ ਦੀ ਬੜੀ ਜ਼ਰੂਰਤ ਸੀ, ਐਜੂਕੇਸ਼ਨ ਦੀ ਬੜੀ ਜ਼ਰੂਰਤ ਸੀ। ਅੱਜ ਸਰਕਾਰਾਂ ਨੇ ਬੜੇ ਤਰੀਕੇ ਦੇ ਨਾਲ, ਬੜੇ ਢੰਗ ਵੱਖਰੇ ਵਰਤ ਕੇ ਸਾਨੂੰ ਪੜ੍ਹਾਈ ਤੋਂ, ਸਾਡੀ ਐਜੂਕੇਸ਼ਨ ਤੋਂ, ਸਾਡੇ ਇਤਿਹਾਸ ਤੋਂ ਤੋੜਿਆ। ਇਸ ਕਰਕੇ ਅੱਜ ਦਾ ਸੰਘਰਸ਼ ਜਿਹੜਾ ਅਸੀਂ ਤਰਸਯੋਗ ਜਿਹੀ ਹਾਲਤ ਵਿੱਚ ਲੜ ਰਹੇ ਹਾਂ। ਸਾਡੇ ਹੱਕ ਹੈਗੇ ਆ, ਅੱਜ ਵੀ ਅਸੀਂ ਆਪਦਾ ਹੱਕ ਮੰਗਦੇ ਹਾਂ, ਪਰ ਮੰਗਤੇ ਬਣ ਕੇ ਸਾਨੂੰ ਹਾਲਾਤ ਇਹ ਬਣਾਤੇ, ਸਾਨੂੰ ਵੰਡ ਦਿੱਤਾ। ਪੰਜਾਬ ਜਿਹੜਾ ਪਾਕਿਸਤਾਨ ਦੇ ਵਿੱਚ ਰਹਿ ਗਿਆ ਅੱਧਾ, ਅੱਧਾ ਆ ਕੇ ਜਿਹੜਾ ਇੱਧਰ ਆਇਆ ਉਹਨੂੰ ਤਿੰਨ ਹਿੱਸਿਆਂ 'ਚ ਵੰਡ ਦਿੱਤਾ। ਜਿਹੜਾ ਸਾਨੂੰ ਮਿਲਿਆ ਉਹਦੇ ਵਿੱਚ ਵੀ ਪੰਜਾਬੀ ਬੋਲਦੇ ਇਲਾਕੇ ਜਿਹੜੇ ਲਾਂਭੇ ਰੱਖ ਦਿੱਤੇ ਤੇ ਹੁਣ ਚੰਡੀਗੜ੍ਹ ਵੀ ਸਾਡੇ
ਹੁਣ ਤੁਸੀਂ ਦੇਖ ਲਓ, ਵੱਖ ਕਰਕੇ ਹੁਣ ਵੀ ਵੇਖਿਆ ਜਾ ਰਿਹਾ। ਤੁਸੀਂ ਜਿਹੜੇ ਬਾਰਡਰ ਤੇ ਬੈਠੇ ਹੋਏ ਹੋ, ਇਹ ਵੀ ਵੱਖ ਕਰਕੇ ਹੀ ਦੇਖਿਆ ਜਾ ਰਿਹਾ। ਬੜੀ ਵੱਡੀ ਗੱਲ ਹੈ, ਇੱਕ ਬਾਰਡਰ ਬਣਾ ਦਿੱਤਾ ਗਿਆ, ਇੱਕ ਕੰਡੇ ਵਾਲੀ ਤਾਰਾਂ ਲਾ ਦਿੱਤੀਆਂ, ਪੱਥਰ ਲਾ ਦਿੱਤੇ ਗਏ, ਮਤਲਬ ਕਿ ਆਂਸੂ ਗੈਸ ਦੇ ਗੋਲੇ ਚੱਲੇ, ਗੋਲੀਆਂ ਚੱਲੀਆਂ, ਇੱਕ ਵੱਖ ਵੀ ਦਿਖਾਇਆ ਗਿਆ, ਦੇਖਣ ਨੂੰ ਮਿਲਿਆ, ਉਹ ਰੰਗ ਦੇਖਣ ਨੂੰ ਮਿਲਿਆ।
ਦੇਖੋ, ਜਿਹੜੇ ਨਾ ਬੇਰੀ ਦੇ ਬੇਰ ਜਿਹੜੇ ਮਿੱਠੇ ਹੋਣ, ਢੀਮਾਂ ਉਹਨਾਂ ਨੂੰ ਪੈਂਦੀਆਂ। ਸਾਡੇ ਵਿੱਚ ਅਣਖ ਤੇ ਗੈਰਤ ਹੈ। ਸਾਨੂੰ ਨਖੇੜ ਕੇ ਸਾਨੂੰ ਮਾਰਨ ਦੀ ਕੋਸ਼ਿਸ਼ ਹਮੇਸ਼ਾ ਹੀ ਸਰਕਾਰਾਂ ਨੇ ਕੀਤੀ। ਮੁਗਲਾਂ ਵੇਲੇ ਵੀ ਹੋਈ, ਉਸ ਤੋਂ ਬਾਅਦ ਆਈ ਕਾਂਗਰਸ ਦੀ ਸਰਕਾਰ, ਅੰਗਰੇਜ਼ਾਂ ਵੇਲੇ ਵੀ ਹੋਈ, ਕਾਂਗਰਸ ਦੀ ਸਰਕਾਰ ਵੇਲੇ, ਹੁਣ ਬੀਜੇਪੀ ਵੀ ਉਹੀ ਕਰੀ ਜਾਂਦੀ। ਹਾਲਾਤ ਇਹ ਬਣੇ ਆ ਕਿ ਸਾਡੀ ਆਪਸੀ ਪਾਟੋ ਧਾੜ ਨੇ ਉਹਨਾਂ ਨੂੰ ਇਹ ਸਾਰਾ ਕੁਝ ਕਰਨ ਦਾ ਰਾਹ ਪੱਧਰਾ ਕੀਤਾ। ਸਾਡੇ ਖਿਲਾਫ ਹੀ ਸਾਡੇ ਚਿਹਰੇ ਮੋਹਰਿਆਂ ਵਾਲਿਆਂ ਨੇ ਹੀ ਆਪਣਾ ਵੱਖਰਾ ਹੀ ਰਾਹ ਚੁਣ ਕੇ ਸਾਡੇ ਖਿਲਾਫ ਪ੍ਰਚਾਰ ਕਰਕੇ, ਜਦੋਂ ਉਹਨਾਂ ਨੇ ਸਾਡੇ ਖਿਲਾਫ ਪ੍ਰਚਾਰ ਕੀਤਾ ਸਰਕਾਰ ਦੇ ਹੱਥ ਠੋਕੇ ਬਣ ਕੇ, ਤੇ ਫਿਰ ਸਰਕਾਰ ਦੇ ਕੋਲ ਤਾਂ ਸੌਖਾ ਮਿਲ ਗਿਆ ਸਾਰਾ ਕੁਝ ਉਹਨਾਂ ਨੂੰ ਵੀ ਇਹ ਤੇ ਵੱਖਵਾਦੀ ਹੈ, ਖਾਲਿਸਤਾਨੀ ਹੈ, ਇਹ ਤੇ ਵੱਖਰਾ ਰਾਜ ਮੰਗਦੇ ਆ, ਇਹ ਤਾਂ ਕੇਸਰੀ ਨਿਸ਼ਾਨ ਥੱਲੇ ਆਏ ਆ। ਦੁਨੀਆ ਭਰ ਦੇ ਵਿੱਚ ਕੇਸਰੀ ਨਿਸ਼ਾਨ ਝੂਲਦਾ, ਨੀਲਾ ਨਿਸ਼ਾਨ ਝੂਲਦਾ। ਕੀ ਇਹ ਨਵਾਂ ਝੂਲਣ ਲੱਗਾ, ਅੱਜ ਹੀ ਲਾਇਆ? ਕੀ ਜਿਹੜੇ ਲੋਕ ਸਾਡੇ ਖਿਲਾਫ ਪ੍ਰਚਾਰ ਕਰਦੇ ਆ ਵੀ ਇਹ ਵੱਖਰੇ ਆ, ਕੀ ਸਰਕਾਰ ਦੀ ਬੋਲੀ ਨਹੀਂ ਬੋਲਦੇ? ਹਮੇਸ਼ਾ ਹੀ ਸਰਕਾਰ ਸਾਨੂੰ ਖਾਲਿਸਤਾਨੀ ਕਹਿ ਕੇ ਸਾਡੇ ਮਾਰਨ ਦਾ ਰਾਹ ਪੱਧਰਾ ਕਰਦੀ ਰਹੀ। ਤੇ ਆਹ ਜਿਹੜੇ ਸਾਡੇ ਵਾਲੇ ਸੀ, ਇਹਨਾਂ ਨੇ ਵੀ ਤਾਂ ਸਾਨੂੰ ਉਹੀ ਕਿਹਾ। ਇੱਕ ਵੱਡੀ ਜਥੇਬੰਦੀ ਦਾ ਆਗੂ ਜਿਹੜਾ ਇਹ ਕਹਿੰਦਾ ਵੀ ਇਹ ਤੇ ਖਾਲਿਸਤਾਨੀ ਬੈਠੇ ਆ, ਇੱਕ ਆਪਣੇ ਆਪ ਨੂੰ ਬੁੱਧੀਜੀਵੀ ਮੰਨਣ ਵਾਲਾ ਉਹ ਇਹ ਰਾਹ ਪੱਧਰਾ ਕਰਦਾ, ਜਿਹੜਾ ਬਾਹਲਾ ਲੋਕਾਂ ਦੀਆਂ ਟਰਾਲੀਆਂ ਗਿਣਦਾ ਫਿਰਦਾ, ਉਹਨੂੰ ਪੁੱਛੇ ਤੇਰੀਆਂ ਕਿੰਨੀਆਂ।
ਆਹ ਮਾਲੀ ਜਿਹੜਾ ਆਪਣੇ ਆਪ ਨੂੰ ਕਹਿੰਦਾ ਹੈ, ਇਹ ਦੱਸੇ ਉਹਦੀਆਂ ਆਪਦੀਆਂ ਕਿੰਨੀਆਂ? ਜਿਹਦੇ ਕੋਲ ਇੱਕ ਬੰਦਾ ਉਹਦੀ ਗੱਲ, ਘਰੇ ਬੈਠਾ ਹੀ ਸਾਰਾ ਕੁਝ ਪ੍ਰਚਾਰਕ ਬਣਿਆ। ਕਦੀ ਕਿਸੇ ਮੋਰਚੇ 'ਚ ਆਇਆ? ਆਪ ਦੱਸਦਾ ਦਿੱਲੀ ਮੋਰਚੇ 'ਚ ਮੈਂ ਦੋ ਵਾਰ ਗਿਆ, ਤੇ ਫਿਰ ਦੋ ਵਾਰੀ ਤੂੰ ਮੋਰਚਾ ਜਿੱਤ ਲਿਆ? ਲੋਕਾਂ ਨੂੰ ਭੰਡ, ਦੋ ਵਾਰੀ ਜਾਣ ਦੇ ਵਿੱਚ ਇਹ ਲੀਡਰ ਬਣ ਗਿਆ। ਤੇ ਜਿਹੜੇ ਲੋਕ 11 ਮਹੀਨੇ ਬੈਠੇ ਰਹੇ, ਇੱਥੇ 2 ਮਹੀਨੇ ਹੋ ਚੱਲੇ ਬੈਠਿਆਂ ਨੂੰ, ਉਹਨਾਂ ਨੂੰ ਇਸਲਾਮ। ਇਸ ਕਰਕੇ ਸੋਚਣ ਦੀ ਲੋੜ ਹੈ, ਲੋਕਾਂ ਨੂੰ ਲੋਕ ਸਮਝਣ ਕਿ ਇਹਨਾਂ ਬਹਿਰੂਪੀਆਂ ਦੇ ਮਗਰ ਨਾ ਲੱਗੀਏ। ਇਹ ਦੀਪ ਸਿੱਧੂ ਨੂੰ ਵੀ ਗੱਦਾਰ ਦੱਸਦਾ ਸੀ, ਜਦੋਂ ਉਹ ਦੁਨੀਆ ਤੋਂ ਚਲਾ ਗਿਆ, ਇਹ ਕਹਿੰਦਾ ਜੀ ਮੁੰਡਾ ਤਾਂ ਚੰਗਾ ਉਹ। ਬਾਅਦ ਵਿੱਚ ਹੋਰ ਬੋਲਣ ਲੱਗ ਪਿਆ। ਇਹਦਾ ਮਤਲਬ ਕਿ ਤੁਸੀਂ ਸਿਰਫ ਇਸ ਤਰ੍ਹਾਂ ਦੇਖਦੇ ਹੋ ਵੀ ਇਹਦੇ ਚੋਂ ਮੈਨੂੰ ਵਾਹ ਵਾਹ ਕਿਵੇਂ ਮਿਲਣੀ ਹੈ। ਉਹ ਲੋਕ ਜਿਨ੍ਹਾਂ ਨੇ ਸਾਨੂੰ ਭੰਡ ਕੇ, ਜਦੋਂ ਅਸੀਂ ਮੋਰਚਾ ਲਾਉਂਦੇ ਆ, ਸਾਨੂੰ ਸਰਕਾਰ ਪ੍ਰਪੋਜ਼ਲ ਦਿੰਦੀ ਹੈ, ਧੜਾ ਧੜ ਪੋਸਟਾਂ ਪੈ ਗਈਆਂ ਕਿ ਇਹ ਦੇਖੋ ਜੀ, ਇਹ ਤੇ ਸਰਕਾਰ ਦੇ ਨਾਲ ਅੰਦਰ ਬੈਠ ਕੇ ਡਾਈਵਰਸੀਫਿਕੇਸ਼ਨ ਤੇ ਗੱਲਾਂ ਕਰੀ ਗਏ। ਅਸੀਂ ਉਹ ਪ੍ਰਪੋਜ਼ਲ ਰੱਦ ਕਰ ਦਿੱਤੀ। ਹੁਣ ਇਹ ਦੱਸਣ ਵੀ ਉਹ ਜਿਹੜੇ ਦਿੱਲੀ ਗਏ ਸੀ, ਇੱਕ ਦਿਨ 3 ਘੰਟਿਆਂ ਦੇ ਧਰਨੇ ਚੋਂ ਕੀ ਕੱਢ ਕੇ ਲਿਆਏ ਆ। ਹੁਣ ਇਹ ਦੱਸਣ ਕਿ ਤੁਸੀਂ ਤਾਂ ਦਿੱਲੀ ਪਹੁੰਚ ਗਏ ਸੀ, ਸਾਨੂੰ ਤਾਂ ਸਰਕਾਰ ਨੇ ਗੋਲੀਆਂ ਮਾਰੀਆਂ, ਤੁਹਾਨੂੰ ਤੇ ਹਾਰ ਪਾ ਕੇ ਲੈ ਕੇ ਗਏ, ਤੁਹਾਨੂੰ ਤੇ ਗੇਟ ਖੋਲ੍ਹ ਕੇ ਲੈ ਕੇ ਗਏ, ਤੇ ਤੁਸੀਂ ਬੈਠੇ ਕਿਉਂ ਨਹੀਂ?
23 ਸ਼ਰਤਾਂ ਤੇ ਸਾਈਨ ਕਰਕੇ ਗਏ।
ਬਿਲਕੁਲ ਜੀ, ਇਹਦਾ ਮਤਲਬ ਇਹ ਹੈ ਕਿ ਤੁਸੀਂ ਲਿਟ ਕੇ ਗਏ ਸਰਕਾਰ ਦੇ ਮੂਹਰੇ। ਜਿੱਦਾਂ ਤੁਸੀਂ ਦਿੱਲੀਓਂ ਭੱਜੇ ਸੀ ਸਾਰਾ ਕੁਝ ਛੱਡ ਕੇ, ਇਹ ਉਸੇ ਤਰ੍ਹਾਂ ਵਾਪਸ ਆਏ। ਉਸੇ ਤਰ੍ਹਾਂ ਇਹਨਾਂ ਨੇ ਇਹ ਸਾਰੇ ਬਹੁਤੇ ਆਪਣੇ ਆਪ ਨੂੰ ਕਹਿੰਦੇ ਜੀ ਸੰਯੁਕਤ ਮੋਰਚਾ ਤੇ ਇੱਧਰ ਹੈ, ਸੰਯੁਕਤ, ਠੀਕ ਹੈ, ਸੰਯੁਕਤ ਮੋਰਚਾ ਤੁਹਾਡੇ ਨਾਲ ਹੈ। ਜੇ ਸੰਯੁਕਤ ਮੋਰਚਾ ਤੁਹਾਡੇ ਨਾਲ ਹੈ ਤੇ ਫਿਰ ਇਹ ਦੇਖੋ, ਤੁਸੀਂ ਦਿੱਲੀ ਦੀ ਲੜਾਈ ਛੱਡ ਕੇ ਆਏ ਸੀ। ਲਖੀਮਪੁਰ ਖੀਰੀ ਦੇ ਸ਼ਹੀਦਾਂ ਨੂੰ ਇਨਸਾਫ ਦਿਵਾਉਣ ਦਾ ਵਾਅਦਾ ਕਰਕੇ ਇਹ ਕਹਿ ਕੇ ਆਏ ਸੀ ਮੋਰਚਾ ਪੋਸਟਪੋਨ ਹੋਇਆ, ਤੇ ਹੁਣ ਪੋਸਟਪੋਨ ਮੋਰਚਾ ਲਾਉਣਾ ਕਦੋਂ ਹੈ?
ਪਰ ਨਹੀਂ, ਲਖੀਮਪੁਰ ਦੇ ਸ਼ਹੀਦੀ ਦੇ ਜਿਹੜੇ ਸ਼ਹੀਦ ਹੋਏ ਨੇ, ਉਹਨਾਂ ਨੂੰ ਇਨਸਾਫ ਦਵਾ ਦੇਣ ਫਿਰ, ਅੱਜ ਤੱਕ ਕਿਉਂ ਨਹੀਂ ਦਵਾਇਆ ਗਿਆ?
ਨਹੀਂ, ਦੇਖੋ, ਜੇ ਇਨਸਾਫ ਜਿਹੜੇ ਦਵਾਉਣ ਨੂੰ ਬੈਠੇ ਉਹਨਾਂ ਨੂੰ ਤਾਂ ਭੰਡਿਆ, ਇਹ ਤਾਂ ਸਰਕਾਰ ਦੀ ਝੋਲੀ 'ਚ ਪਏ ਆ। ਜੇ ਸਰਕਾਰ ਦੀ ਝੋਲੀ 'ਚ ਨਾ ਹੁੰਦੇ ਤੇ ਇੱਥੇ ਬੈਠੇ ਲੋਕਾਂ ਨੂੰ ਭੰਡਦੇ ਨਾ। ਕਿੰਨੀਆਂ ਥਾਵਾਂ ਸੀ, ਸਾਨੂੰ ਸੱਦਾ ਨਹੀਂ ਆਇਆ, ਸਾਨੂੰ ਪੁੱਛਿਆ ਨਹੀਂ, ਸਾਨੂੰ ਤਾਂ ਇਹ ਨਾਲ ਨਹੀਂ ਲੈ ਕੇ ਗਏ। ਸਾਰਾ ਕੁਝ ਦੱਸਿਆ, ਤੁਹਾਡੇ ਨਾਲ ਮੀਟਿੰਗਾਂ ਹੋਈਆਂ, ਤੁਹਾਡੇ ਨਾਲ ਗੱਲਬਾਤ ਹੋਈ, ਤੁਸੀਂ ਕਹਿੰਦੇ ਜੀ ਹਲੇ ਮੋਰਚਾ ਲਾਉਣ ਦਾ ਟਾਈਮ ਨਹੀਂ। ਤੇ ਜਦੋਂ ਮੋਰਚਾ ਲਾਉਣ ਦਾ ਟਾਈਮ ਕਦੋਂ ਹੋਣਾ? ਦੁਬਾਰਾ ਸਰਕਾਰ ਬਣ ਗਈ, ਫਿਰ 5 ਸਾਲ ਸੜਕ ਤੇ ਬੈਠੋਗੇ। ਅੱਜ ਜਿਹੜੀ ਅਸਲ 'ਚ ਰਾਜਨੀਤਿਕ ਲੋਕਾਂ ਦੀ ਅਸਲ ਜਾਨ ਜਿਹੜੀ ਉਹ ਵੋਟ 'ਚ ਫਸੀ ਹੁੰਦੀ ਹੈ। ਜੇ ਅੱਜ ਵੋਟ ਤੇ ਚੋਟ ਨਾ ਕੀਤੀ, ਹੁਣ ਇਹ ਦੱਸਣ ਕਿ ਦਿੱਲੀ ਬੜੇ ਦਮਗਜੇ ਮਾਰ ਕੇ 3 ਘੰਟਿਆਂ 'ਚ ਆ ਕੇ ਹੁਣ ਕਿਹੜੀ ਜਗ੍ਹਾ ਤੇ ਇਹਨਾਂ ਦਾ ਮੋਰਚਾ ਲੱਗਾ, ਕਿਹੜੀ ਜਗ੍ਹਾ ਤੇ ਇਹ ਪ੍ਰਚਾਰ ਬੀਜੇਪੀ ਦੇ ਖਿਲਾਫ ਕਰ ਰਹੇ ਆ ਜਾਂ ਉਹਦੀਆਂ ਜਿਹੜੀਆਂ ਸਹਾਇਕ ਪਾਰਟੀਆਂ ਹੈਗੀਆਂ ਉਹਨਾਂ ਦੇ ਖਿਲਾਫ ਕਰਦੇ ਆ। ਘਰ ਬੈਠੇ ਦਮਗਜੇ ਮਾਰ ਕੇ ਚੁੱਪ ਕਰਕੇ ਦੁਨੀਆ ਨੂੰ ਇਹ ਦੱਸਿਆ ਇਹਨਾਂ ਨੇ ਵੀ ਅਸੀਂ ਜੀ ਦਿੱਲੀ ਦੇ ਨਾਲ ਬੜੇ ਲੜਾਕੇ ਬਣ ਕੇ ਲੜੇ, ਆਹ ਜਥੇਬੰਦੀਆਂ ਨੂੰ ਲੜਨਾ ਨਹੀਂ ਆਉਂਦਾ ਤੇ ਸਿਰਫ ਲੋਕਾਂ ਨੂੰ ਦੁਚਿੱਤੀ 'ਚ ਪਾ ਕੇ ਆਪ ਘਰੇ ਬਹਿ ਗਏ। ਲੋਕ ਸੋਚਣ ਵੀ ਹੁਣ ਤੁਸੀਂ ਇਹਨਾਂ ਮੋਰਚਿਆਂ ਨੂੰ ਤਕੜੇ ਕਰਨਾ ਕਿ ਜਾਂ ਇਹਨਾਂ ਲੋਕਾਂ ਦੇ ਮਗਰ ਲੱਗ ਕੇ ਸਰਕਾਰ ਦੇ ਹੱਥ ਠੋਕੇ ਬਣਨਾ।
ਬਿਲਕੁਲ ਜੀ, ਤੁਹਾਡੇ ਸਵਾਲ ਤਾਂ ਬਿਲਕੁਲ ਇਹ ਸੰਗਤ ਦੇ ਸਵਾਲ ਵੀ, ਕਿਸਾਨਾਂ ਦੇ ਸਵਾਲ ਵੀ ਨੇ, ਉਹਨਾਂ ਜਥੇਬੰਦੀਆਂ ਨੂੰ ਵੀ ਸਵਾਲ ਲੈਣਾ। ਦੇਖਿਆ ਜਾਏ ਤਾਂ ਹੋਲੇ ਮਹੱਲੇ ਬਾਰੇ ਕੀ ਕਹਿਣਾ ਚਾਹੋਗੇ? ਹੋਲਾ ਮਹੱਲਾ ਇੱਕ ਉਹ ਰੰਗ ਹੈ ਜਿਹੜਾ ਖਾਲਸਾਈ ਰੰਗ ਹੈ, ਜਿਹੜਾ ਸਾਨੂੰ ਚੜ੍ਹਿਆ ਹੈ, ਜਿਹੜਾ ਆਪਾਂ ਸੰਘਰਸ਼ ਕਰ ਰਹੇ ਹਾਂ। ਅਸਲ ਇਹੀ ਹੋਲਾ ਮਹੱਲਾ ਹੈ ਜਿਹੜਾ ਸੰਘਰਸ਼ ਕਰਨਾ, ਇਹਨੂੰ ਹੀ ਕਿਹਾ ਜਾ ਸਕਦਾ ਕਿ ਇਤਿਹਾਸਕ ਤੌਰ ਤੇ ਸਾਨੂੰ ਗੁਰੂ ਸਾਹਿਬ ਨੇ ਇੱਕ ਰੰਗ ਚੜ੍ਹਾਇਆ ਸੀ ਆਪਣੇ ਬਾਣੇ ਦਾ, ਆਪਣੇ ਰੂਪ ਦਾ, ਆਪਣੀਆਂ ਦਿੱਤੀਆਂ ਹੋਈਆਂ ਦਾਤਾਂ ਦਾ, ਜਿਹੜੀਆਂ ਕਿ ਪੰਜ ਕਕਾਰ ਨੇ। ਉਸ ਰੂਪ ਨੂੰ ਹੀ ਹੋਲਾ ਮਹੱਲੇ ਦਾ ਰੂਪ ਰੱਬ ਨੇ, ਬਾਬਾ ਜੀ ਨੇ ਦਿੱਤਾ ਸੀ ਵੀ ਸਾਨੂੰ ਇਸੇ ਤਰ੍ਹਾਂ ਰੰਗ ਚੜ੍ਹੇ, ਕਿ ਉਹ ਰੰਗ ਸਾਨੂੰ ਅੱਜ ਚੜ੍ਹ ਰਿਹਾ ਕਿ ਨਹੀਂ?
ਦੇਖੋ, ਗੁਰਬਾਣੀ ਕਹਿੰਦੀ, "ਲਾਲ ਰੰਗ ਤਿਸ ਕੋ ਲਗਾ ਜਿਸ ਕੇ ਵਡ ਭਾਗਾ।" ਹਾਂਜੀ। ਵੱਡਿਆਂ ਭਾਗਾਂ ਦੇ ਨਾਲ ਤੁਹਾਨੂੰ ਉਹ ਰੰਗ ਜਿਹੜਾ ਲੱਗਦਾ ਹੈ, ਸ਼ਹਾਦਤਾਂ ਦਾ ਰੰਗ, ਚੜ੍ਹਦੀ ਕਲਾ ਦਾ ਰੰਗ, ਬਿਲਕੁਲ। ਰਾਜ ਦਾ ਰੰਗ ਤੇ ਗੁਰਸਿੱਖੀ ਦਾ ਰੰਗ, ਗੁਰਬਾਣੀ ਦਾ ਰੰਗ, ਨਿਤਨੇਮ ਦਾ ਰੰਗ, ਸੜਕਾਂ ਤੇ ਬੈਠ ਕੇ ਜੈਕਾਰੇ ਗਜਾਉਣ ਦਾ ਰੰਗ, ਆਪਣੇ ਹੱਕਾਂ ਦੀ ਆਵਾਜ਼ ਬੁਲੰਦ ਕਰਨ ਦਾ ਰੰਗ, ਸਰਕਾਰ ਦੇ ਸਾਹਮਣੇ ਬਾਬਰ ਨੂੰ ਜਾਬਰ ਕਹਿਣ ਦਾ ਰੰਗ, ਸੱਚ ਤੇ ਚੱਲ ਕੇ ਆਪਣੇ ਜੀਵਨ ਨੂੰ ਉਹਦੇ ਹੱਥ ਦੇ ਕੇ ਇਹ ਕਹਿਣ ਦਾ ਰੰਗ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜੇ ਸਵਾਸ ਤੇਰੇ ਦਿੱਤੇ ਆ, ਅੱਜ ਮਾਰ ਦੇ, ਕੱਲ੍ਹ ਮਾਰ ਦੇ, ਪਰ ਮੈਂ ਜਿੰਨਾ ਚਿਰ ਵੀ ਰਵਾਂਗਾ ਦੁਨੀਆ ਤੇ ਸੰਘਰਸ਼ ਕਰਦਾ ਰਵਾਂਗਾ। ਹੋਲਾ ਮਹੱਲਾ ਇਸੇ ਚੀਜ਼ ਦਾ ਪ੍ਰਤੀਕ ਸੀ, ਜਿੱਤ ਦਾ, ਚੜ੍ਹਦੀ ਕਲਾ ਦਾ, ਸੰਘਰਸ਼ ਦਾ ਤੇ ਆਪਣੇ ਆਜ਼ਾਦ ਰਾਜ ਦਾ, ਆਜ਼ਾਦ ਸੋਚ ਦਾ। ਬਿਲਕੁਲ। ਗੁਰੂ ਸਾਹਿਬ ਨੇ ਸਾਨੂੰ ਰੰਗ ਲਾ ਕੇ ਇੱਕ ਦੂਸਰੇ ਦੇ ਉੱਤੇ ਅੱਖਾਂ ਦੇ ਵਿੱਚ ਰੰਗ ਪਾ ਕੇ ਹਾਲਾ ਲਾਲਾ ਲਾਲਾ ਕਰਦੇ ਆ, ਇੱਕ ਦੂਏ ਇੱਧਰੋਂ ਭੱਜ ਕੇ ਉੱਧਰ ਚਲੇ ਜਾਣ ਦਾ ਹੋਲਾ ਮਹੱਲਾ ਨਹੀਂ। ਹੋਲਾ ਮਹੱਲਾ ਤੇ ਦੁਸ਼ਮਣ ਤੇ ਬੁਰਾਈ ਦੇ ਉੱਤੇ ਚੜ੍ਹਦੀ ਕਲਾ ਦਾ ਹੱਲਾ ਬੋਲਣ ਦੀ ਗੱਲ ਸੀ। ਅੱਜ ਅਸੀਂ ਕਿਹੜਾ ਹੱਲਾ ਬੋਲਦੇ ਹਾਂ? ਮੈਂ ਤੇ ਦੁਨੀਆ ਨੂੰ ਅਪੀਲ ਕਰਦਾ, ਸੰਗਤ ਨੂੰ ਅਪੀਲ ਕਰਦਾ, ਅਸਲ ਜਿਹੜਾ ਇਸ ਵੇਲੇ ਆਪਣੇ ਆਪ ਨੂੰ ਹਿਟਲਰ ਸਮਝੀ ਬੈਠਾ, ਉਹ ਤਾਨਾਸ਼ਾਹ ਬਣਨ ਦੀ ਕਿਨਾਰੇ ਤੇ ਖੜ੍ਹਾ, ਉਸ ਬੰਦੇ ਦੇ ਖਿਲਾਫ ਹੱਲਾ ਬੋਲਣ ਦੀ ਲੋੜ ਹੈ। RSS ਦੇ ਖਿਲਾਫ ਹੱਲਾ ਬੋਲਣ ਦੀ ਲੋੜ ਹੈ। ਅੱਜ ਸਾਨੂੰ ਲੋੜ ਸੀ ਸਾਡੇ ਗੁਰੂ ਸਾਹਿਬ ਦੇ ਦਿੱਤੇ ਕੰਸੈਪਟ ਨੂੰ ਨਾਲ ਲੈ ਕੇ ਆਹ ਬੈਠੀਆਂ ਜਿਹੜੀਆਂ ਚੜ੍ਹਦੀ ਕਲਾ ਦੇ ਵਿੱਚ ਰਾਜ ਦਾ ਰੰਗ ਤੇ ਗੁਰਸਿੱਖੀ ਦਾ ਰੰਗ, ਗੁਰਬਾਣੀ ਦਾ ਰੰਗ, ਨਿਤਨੇਮ ਦਾ ਰੰਗ, ਸੜਕਾਂ ਤੇ ਬੈਠ ਕੇ ਜੈਕਾਰੇ ਗਜਾਉਣ ਦਾ ਰੰਗ, ਆਪਣੇ ਹੱਕਾਂ ਦੀ ਆਵਾਜ਼ ਬੁਲੰਦ ਕਰਨ ਦਾ ਰੰਗ, ਸਰਕਾਰ ਦੇ ਸਾਹਮਣੇ ਬਾਬਰ ਨੂੰ ਜਾਬਰ ਕਹਿਣ ਦਾ ਰੰਗ, ਸੱਚ ਤੇ ਚੱਲ ਕੇ ਆਪਣੇ ਜੀਵਨ ਨੂੰ ਉਹਦੇ ਹੱਥ ਦੇ ਕੇ ਇਹ ਕਹਿਣ ਦਾ ਰੰਗ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜੇ ਸਵਾਸ ਤੇਰੇ ਦਿੱਤੇ ਆ, ਅੱਜ ਮਾਰ ਦੇ, ਕੱਲ੍ਹ ਮਾਰ ਦੇ, ਪਰ ਮੈਂ ਜਿੰਨਾ ਚਿਰ ਵੀ ਰਵਾਂਗਾ ਦੁਨੀਆ ਤੇ ਸੰਘਰਸ਼ ਕਰਦਾ ਰਵਾਂਗਾ। ਹੋਲਾ ਮਹੱਲਾ ਇਸੇ ਚੀਜ਼ ਦਾ ਪ੍ਰਤੀਕ ਸੀ, ਜਿੱਤ ਦਾ, ਚੜ੍ਹਦੀ ਕਲਾ ਦਾ, ਸੰਘਰਸ਼ ਦਾ ਤੇ ਆਪਣੇ ਆਜ਼ਾਦ ਰਾਜ ਦਾ, ਆਜ਼ਾਦ ਸੋਚ ਦਾ।
ਗੁਰੂ ਸਾਹਿਬ ਨੇ ਸਾਨੂੰ ਰੰਗ ਲਾ ਕੇ ਇੱਕ ਦੂਸਰੇ ਦੇ ਉੱਤੇ ਅੱਖਾਂ ਦੇ ਵਿੱਚ ਰੰਗ ਪਾ ਕੇ ਹਾ ਲਾ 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 ਕਰਦੇ ਆ, ਇੱਕ ਦੂਜੇ ਇੱਧਰੋਂ ਭੱਜ ਕੇ ਉੱਧਰ ਚਲੇ ਜਾਣ ਦਾ ਹੋਲਾ ਮਹੱਲਾ ਨਹੀਂ। ਹੋਲਾ ਮਹੱਲਾ ਤੇ ਦੁਸ਼ਮਣ ਤੇ ਬੁਰਾਈ ਦੇ ਉੱਤੇ ਚੜ੍ਹਦੀ ਕਲਾ ਦਾ ਹੱਲਾ ਬੋਲਣ ਦੀ ਗੱਲ ਸੀ। ਅੱਜ ਅਸੀਂ ਕਿਹੜਾ ਹੱਲਾ ਬੋਲਦੇ ਹਾਂ? ਮੈਂ ਤੇ ਦੁਨੀਆ ਨੂੰ ਅਪੀਲ ਕਰਦਾ, ਸੰਗਤ ਨੂੰ ਅਪੀਲ ਕਰਦਾ, ਅਸਲ ਜਿਹੜਾ ਇਸ ਵੇਲੇ ਆਪਣੇ ਆਪ ਨੂੰ ਹਿਟਲਰ ਸਮਝੀ ਬੈਠਾ, ਉਹ ਤਾਨਾਸ਼ਾਹ ਬਣਨ ਦੀ ਕਿਨਾਰੇ ਤੇ ਖੜ੍ਹਾ, ਉਸ ਬੰਦੇ ਦੇ ਖਿਲਾਫ ਹੱਲਾ ਬੋਲਣ ਦੀ ਲੋੜ ਹੈ। RSS ਦੇ ਖਿਲਾਫ ਹੱਲਾ ਬੋਲਣ ਦੀ ਲੋੜ ਹੈ। ਅੱਜ ਸਾਨੂੰ ਲੋੜ ਸੀ ਸਾਡੇ ਗੁਰੂ ਸਾਹਿਬ ਦੇ ਦਿੱਤੇ ਕੰਸੈਪਟ ਨੂੰ ਨਾਲ ਲੈ ਕੇ ਆਹ ਬੈਠੀਆਂ ਜਿਹੜੀਆਂ ਚੜ੍ਹਦੀ ਕਲਾ ਦੇ ਵਿੱਚ ਸਿੱਖ ਸਿਧਾਂਤ ਤੇ ਸਾਨੂੰ ਕਹਿ ਦੇਣੇ ਖਾਲਿਸਤਾਨੀ ਹੈ। ਜੇ ਸਿੱਖ ਸਿਧਾਂਤ ਦੇ ਪਹਿਰਾ ਦੇਣਾ ਖਾਲਿਸਤਾਨੀ ਹੈ, ਤੇ ਫਿਰ ਠੀਕ ਹੈ, ਫਿਰ ਸਾਨੂੰ ਤੁਸੀਂ ਜੋ ਮਰਜ਼ੀ ਕਹਿ ਦਿਓ, ਅੱਤਵਾਦੀ ਕਹਿ ਦਿਓ, ਵੱਖਵਾਦੀ ਕਹਿ ਦਿਓ, ਤੁਹਾਡੇ ਹੱਥ ਹੈ, ਤੁਹਾਡੀ ਜੀਭ ਹੈ, ਤੁਹਾਡਾ ਮੂੰਹ ਹੈ, ਸਾਡੇ ਨਾਲ ਸਾਡੇ ਪਹਿਰਾਵੇ ਵਾਲੇ ਵੀ ਜੋ ਮਰਜ਼ੀ ਕਹਿ ਦੇਣ, ਪਰ ਉਹ ਸਿੱਖ ਸਿਧਾਂਤ ਉਸ ਵੇਲੇ ਤਾਂ ਬੁਰਾ ਨਹੀਂ ਲੱਗਦਾ। ਜਿਸ ਵੇਲੇ ਆਕਸੀਜਨ ਦੇ ਲੰਗਰ ਲਾ ਦਿੰਦੇ ਆ, ਉਸ ਵੇਲੇ ਤੇ ਬੁਰਾ ਨਹੀਂ ਲੱਗਦਾ। ਜਿਸ ਵੇਲੇ ਦੁਨੀਆ ਭਰ ਦੇ ਵਿੱਚ ਘਰ ਘਰ ਜਾ ਕੇ ਲੋਕਾਂ ਨੂੰ ਲੰਗਰ ਛਕਾਉਂਦੇ ਆ, ਉਸ ਵੇਲੇ ਤੇ ਬੁਰਾ ਨਹੀਂ ਲੱਗਦਾ। ਜਿਸ ਵੇਲੇ ਸਿਰ ਤੋਂ ਲਾਹ ਰਹੇ, ਚੁੰਨੀ ਲਾਹ ਰਹੇ, ਉਹਨਾਂ ਜ਼ਾਲਮਾਂ ਦੇ ਬਾਂਹ ਫੜ ਕੇ ਉਹਨਾਂ ਨੂੰ ਕਹਿੰਦੇ ਸਾਡੀ ਭੈਣ ਹੈ। ਚੜ੍ਹਦੀ ਕਲਾ, ਚੜ੍ਹਦੀ ਕਲਾ ਜਿਸ ਵੇਲੇ ਉਹ ਆਪਣੀ ਬਾਰਡਰਾਂ ਦੇ ਉੱਤੇ ਦਿਖਾਉਂਦੇ ਆ, ਜਿਸ ਵੇਲੇ ਦੇਸ਼ ਦਾ ਗ੍ਰਹਿ ਮੰਤਰੀ ਨੂੰ ਇਹ ਕਹਿਣਾ ਪੈ ਜਾਂਦਾ, ਇੱਥੇ ਜਾਟਾਂ ਤੇ ਸਿੱਖਾਂ ਦੀ ਲੋੜ ਹੈ, ਇਹ ਚੀਨ ਨੂੰ ਠੱਲ੍ਹ ਸਕਦੇ ਆ, ਇਹ ਚੀਨ ਨੂੰ ਘੇਰ ਸਕਦੇ ਆ। ਉਸ ਵੇਲੇ ਜਦੋਂ ਅਸੀਂ ਮਰਨਾ ਹੈ, ਜਦੋਂ ਅਸੀਂ ਦੁਨੀਆ ਦੇ ਵਿੱਚ ਆਪਣੀ ਚੜ੍ਹਦੀ ਕਲਾ ਦਾ ਪ੍ਰਤੀਕ ਦੇ ਕੇ ਜਦੋਂ ਅਸੀਂ ਤੁਹਾਡੇ ਝੰਡੇ ਨੂੰ ਤਕੜਾ ਕਰਨਾ ਹੈ, ਤਿਰੰਗੇ 'ਚ ਲਿਪਟ ਕੇ ਆਉਣਾ, ਉਸ ਵੇਲੇ ਅਸੀਂ ਦੇਸ਼ ਭਗਤ ਹਾਂ। ਇੱਥੇ ਬੈਠ ਗਏ ਉਸੇ ਕੇਸਰੀ ਨਿਸ਼ਾਨ ਦੇ ਥੱਲੇ ਅਸੀਂ ਖਾਲਿਸਤਾਨੀ ਹਾਂ। ਜਦੋਂ ਤੁਹਾਡੇ ਅਸੀਂ ਅੰਨ ਭੰਡਾਰ ਭਰਨੇ ਆ, ਅਸੀਂ ਤੁਹਾਡੇ ਦੇਸ਼ ਭਗਤ ਹਾਂ। ਜਿਸ ਵੇਲੇ ਅਸੀਂ ਉਸੇ ਹੀ ਜ਼ਮੀਨ ਦਾ ਹੱਕ ਮੰਗਣਾ ਹੈ, ਉਸੇ ਹੀ ਫਸਲ ਦਾ ਮੁੱਲ ਮੰਗਣਾ ਹੈ, ਉਸ ਵੇਲੇ ਅਸੀਂ ਖਾਲਿਸਤਾਨੀ ਹਾਂ। ਸਾਨੂੰ ਤਾਂ ਇਹਨਾਂ ਨੇ ਇੰਜ ਰੱਖਿਆ ਕਿ ਜਦੋਂ ਦਿਲ ਕੀਤਾ ਉਸ ਵੇਲੇ ਤੁਹਾਨੂੰ ਜਦੋਂ ਵਰਤਣਾ ਹੋਵੇ ਵਰਤ ਕੇ ਸਿੱਟ ਦੇਣਗੇ, ਤੇ ਜਿਸ ਵੇਲੇ ਤੁਹਾਡੀ ਲੋੜ ਨਹੀਂ, ਤੁਸੀਂ ਹੱਕ ਮੰਗੋਗੇ, ਜਿਸ ਵੇਲੇ ਸੱਚ ਦੀ ਆਵਾਜ਼ ਬੁਲੰਦ ਕਰੋਗੇ, ਘੱਟ ਗਿਣਤੀਆਂ ਤੇ ਹੋ ਰਹੇ ਤਸ਼ੱਦਦ ਦੀ ਗੱਲ ਕਰੋਗੇ, ਉਹਨਾਂ ਦੇ ਹੱਕ 'ਚ ਆਵਾਜ਼ ਬੁਲੰਦ ਕਰਨਗੇ, ਉਸ ਵੇਲੇ ਤੁਹਾਨੂੰ ਕਹਿ ਦੇਣਗੇ ਤੁਸੀਂ ਖਾਲਿਸਤਾਨੀ ਆ, ਤੁਸੀਂ ਵੱਖਵਾਦੀ ਆ। ਤੁਹਾਨੂੰ ਹਰ ਤਰ੍ਹਾਂ ਦੇ ਨਾਲ ਮਾਰਨ ਦਾ ਤਰੀਕਾ ਲੱਭਣਗੇ, ਭਾਵੇਂ ਉਹ ਚਿੱਟਾ ਹੋਵੇ, ਚਾਹੇ ਤੁਹਾਡੀਆਂ ਜ਼ਮੀਨਾਂ ਖੋਹ ਕੇ ਤੁਹਾਡਾ ਫਸਲ ਦਾ ਘੱਟ ਮੁੱਲ ਦੇ ਕੇ ਫਾਹੇ ਵੱਲ ਤੋਰਨ ਦੀ ਗੱਲ ਹੋਵੇ, ਤੁਹਾਡੇ ਆਪ ਦੇ ਹੀ ਲਾਏ ਹੋਏ ਦਰਖਤਾਂ ਦੇ ਨਾਲ ਟੰਗ ਕੇ ਆਪਣੇ ਆਪ ਨੂੰ ਫਾਹੇ ਲਾਉਣ ਦੀ ਗੱਲ ਹੋਵੇ, ਤੁਹਾਨੂੰ ਇਹ ਖਾਲਿਸਤਾਨੀ ਬਣਾਉਣਗੇ, ਤੁਹਾਨੂੰ ਇਹ ਵਿਚਾਰੇ ਬਣਾਉਣਗੇ, ਤੁਹਾਨੂੰ ਇਹ ਤੁਹਾਡੇ ਹੱਕਾਂ ਦੇ ਉੱਤੇ ਡਾਕਾ ਮਾਰ ਕੇ ਮਾਰਨ ਦੀ ਗੱਲ ਕਰਨਗੇ। ਪਰ ਗੁਰੂ ਸਾਹਿਬ ਦੇ ਦਿੱਤੇ ਕੰਸੈਪਟ ਦੇ ਵਿੱਚੋਂ ਗੱਲ ਫਿਰ ਹੋਲੇ ਦੀ ਆ ਗਈ ਹੈ। ਗੁਰੂ ਨੇ ਸਾਨੂੰ ਕੰਸੈਪਟ ਹੀ ਇਦਾਂ ਦਾ ਦਿੱਤਾ, ਜੋ ਤਉ ਪ੍ਰੇਮ ਖੇਲਨ ਕਾ ਚਾਉ, ਸਿਰ ਧਰ ਤਲੀ ਗਲੀ ਮੋਰੀ ਆਏ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ, ਕਾਣ ਨਾ ਕੀਜੈ। ਤੇ ਜੇ ਸਾਡੇ ਅੰਦਰ, ਜਿਸ ਜਿਸ ਦੇ ਸਿੱਖ ਦੇ ਅੰਦਰ ਇਹ ਗੱਲ ਵਸਦੀ ਹੈ, ਤੇ ਫਿਰ ਉਹ ਇਹਨਾਂ ਤੋਂ ਤਾਂ ਡਰੂਗਾ ਨਹੀਂ ਨਾ।
ਸਾਨੂੰ ਵੱਖਵਾਦੀ ਕਹਿ ਦੇਣ, ਖਾਲਿਸਤਾਨੀ ਕਹਿ ਦੇਣ, ਦੁਨੀਆ ਦੇ ਕਿਸੇ ਕੋਨੇ 'ਚ ਵੀ ਚੱਲ ਜਾਈਏ, ਕੋਈ ਵੀ ਜ਼ਾਲਮ ਹੋਵੇ, ਕੋਈ ਵੀ ਜ਼ੁਲਮ ਕਰਨ ਵਾਲਾ ਹੋਵੇ, ਉਹਦੇ ਖਿਲਾਫ ਬੋਲਦੇ ਸੀ, ਬੋਲਦੇ ਹਾਂ, ਬੋਲਦੇ ਰਵਾਂਗੇ। ਹੋਲਾ ਮਹੱਲਾ ਜਿਹੜਾ ਉਹ ਇਸੇ ਚੀਜ਼ ਦਾ ਪ੍ਰਤੀਕ ਹੈ।
ਮਨਾ ਰਹੇ ਆ, ਹੁਣ ਇੱਥੇ ਮਨਾ ਰਹੇ ਆ, ਮਨਾ ਵੀ ਰਹੇ ਆ। ਜਿਵੇਂ ਬੈਠੇ ਗੁਰੂ ਸਾਹਿਬ ਨੇ ਸਾਨੂੰ ਕਨਸੈਪਟ ਦਿੱਤਾ, ਉਸੇ ਤਰ੍ਹਾਂ ਆਪਾਂ ਇੱਥੇ ਅੰਦੋਲਨ 'ਚ ਬੈਠੇ ਵੀ ਹੋਏ ਆ। ਅਨੰਦਪੁਰ ਸਾਹਿਬ ਹੋਲਾ ਮਹੱਲਾ ਮਨਾਇਆ ਜਾ ਰਿਹਾ, ਉਸੇ ਤਰ੍ਹਾਂ ਸੰਘਰਸ਼ ਕਰਕੇ ਆਪਾਂ ਹੋਲਾ ਮਹੱਲੇ ਦੇ ਵਿੱਚ ਆਪਣੀ ਸ਼ਮੂਲੀਅਤ ਕਰ ਰਹੇ ਹਾਂ। ਕਿਸ ਤਰ੍ਹਾਂ ਸੜਕਾਂ ਤੇ ਬੈਠ ਕੇ ਲੱਗਦਾ ਕਿ ਨਹੀਂ ਉਸੇ ਤਰ੍ਹਾਂ ਹੀ ਸਾਡਾ ਸਿਧਾਂਤ ਉਹੀ ਆ ਕਿ ਵੀ ਕਿਸਾਨੀ ਉਸ ਤੇ ਲੜ ਰਹੇ ਆ।
ਦੇਖੋ, ਸਾਡਾ ਸਿਧਾਂਤ, ਅਸੀਂ ਇੱਕ ਸਮਾਂ ਸੀ ਜਦੋਂ ਜਰਵਾਣੇ ਚੜ੍ਹ ਕੇ ਆਉਂਦੇ ਰਹੇ, ਜਦੋਂ ਮੁਗਲਾਂ ਨੇ ਇਸ ਖਿੱਤੇ ਨੂੰ ਲੁੱਟਣ ਦੀ ਗੱਲ ਕੀਤੀ, ਅਸੀਂ ਉਦੋਂ ਵੀ ਜੰਗਲਾਂ 'ਚ ਸੀ, ਅਸੀਂ ਉਦੋਂ ਵੀ ਘੋੜਿਆਂ ਦੀਆਂ ਕਾਠੀਆਂ ਤੇ ਰਾਤਾਂ ਕੱਟੀਆਂ, ਤੇ ਅੱਜ ਵੀ ਅਸੀਂ ਸੜਕਾਂ ਤੇ ਬੈਠੇ ਰਾਤਾਂ ਕੱਟ ਰਹੇ ਹਾਂ। ਅੱਜ ਵੀ ਅਸੀਂ ਉਹਦੇ ਭਾਣੇ ਨੂੰ ਮਿੱਠਾ ਕਰਕੇ ਮੰਨੀ ਜਾਂਦੇ ਹਾਂ, ਤੱਤੀਆਂ ਤਵੀਆਂ ਤੇ ਭਾਣੇ ਨੂੰ ਮਿੱਠਾ ਮੰਨਿਆ, ਚਰਖੜੀਆਂ ਤੇ ਮੰਨਿਆ। ਅੱਜ ਵੀ ਉਹ ਸੰਘਰਸ਼ ਜਾਰੀ ਹੈ। ਇਹਦਾ ਮਤਲਬ ਉਹ ਸਿਧਾਂਤ ਜਿਉਂਦਾ ਹੈ, ਇਹ ਜਿਉਂਦਾ ਰਹਿਣਾ। ਇਹ ਇਸ ਤਰ੍ਹਾਂ ਦੇ ਜਿਹੜੇ ਅਸਲ ਸਿਧਾਂਤ ਵਾਲੇ ਲੋਕਾਂ ਨੂੰ ਮੇਰੀ ਬੇਨਤੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹੋਲਾ ਮਹੱਲਾ ਇਸ ਸ਼ੰਭੂ ਬਾਰਡਰ ਤੇ ਮਨਾਇਆ ਜਾਵੇਗਾ ਤੇ ਵੱਧ ਤੋਂ ਵੱਧ ਇਸ ਜਗ੍ਹਾ ਤੇ ਪਹੁੰਚ ਕੇ ਡੇਟ ਤੁਹਾਨੂੰ ਜਿਹੜੀ ਹੈ ਉਹ ਅਨਾਉਂਸ ਕਰ ਦਿਆਂਗੇ ਜਲਦੀ, ਔਰ ਵੱਧ ਤੋਂ ਵੱਧ ਇੱਥੇ ਪਹੁੰਚੋ ਤਾਂ ਕਿ ਅਸੀਂ ਜ਼ੁਲਮ ਤੇ ਧੱਕੇਸ਼ਾਹੀ ਤੇ ਹੱਲਾ ਬੋਲ ਸਕੀਏ।
ਬਿਲਕੁਲ। ਤੇ ਇੱਕ ਸਵਾਲ ਹੋਰ ਹੈ, ਲਾਸਟ ਸਵਾਲ ਹੋਊਗਾ ਮੇਰਾ। ਪਹਿਲੇ ਅੰਦੋਲਨ ਦੇ ਵਿੱਚ ਤੁਹਾਡੇ ਤੇ ਵੀ ਬੜੇ ਇਲਜ਼ਾਮ ਲੱਗੇ, ਬੜਾ ਕੁਝ ਹੋਇਆ ਤੁਹਾਡੇ ਨਾਲ ਵੀ, ਅੱਜ ਵੀ ਤੁਸੀਂ ਫਿਰ ਵੀ ਤੁਸੀਂ ਸੰਘਰਸ਼ 'ਚ ਬੈਠੇ ਹੋਏ ਹੋ। ਨਹੀਂ ਤੇ ਬਹੁਤੇ ਲੋਕ ਸੋਚਦੇ ਆ ਵੀ ਆਪਣਾ ਪਾਸਾ ਵੱਟ ਲਈਏ, ਆਪਣਾ ਰਾਹ ਫੜ ਲਈਏ, ਸਾਨੂੰ ਕੀ ਲੋੜ ਹੈ ਬਦਨਾਮ ਲੈਣ ਦੀ, ਕਿਸੇ ਪਿੱਛੇ ਲੜਨ ਦੀ, ਹੈ ਨਾ, ਆਪਣੇ ਤਰੀਕੇ ਨਾਲ ਆਪਣੀ ਜ਼ਿੰਦਗੀ ਨੂੰ ਜੀਓ। ਤੇ ਕਿੱਦਾਂ ਦਾ ਤੁਹਾਡੇ ਨਾਲ ਵਰਤਾਰਾ ਵੀ ਪਹਿਲਾਂ ਵੀ ਵਰਤਿਆ ਸੀ ਤੇ ਅੱਜ ਵੀ ਤੁਸੀਂ ਫਿਰ ਵੀ ਉਸ ਜਗ੍ਹਾ ਤੇ ਖੜੇ ਹੋ, ਪਰ ਉਹ ਲੋਕ ਉਹ ਮਿਟ ਗਏ ਜਿਹੜੇ ਇਲਜ਼ਾਮ ਲਾਉਣ ਵਾਲੇ ਸੀ ਤੇ ਅਮਰਜੀਤ ਸਿੰਘ ਰੜਾ ਜੀ ਇੱਥੇ ਬੈਠੇ ਹੋਏ ਆ।
ਦੇਖੋ, ਇਹ ਮੇਰੇ ਗੁਰੂ ਦੀ ਕਿਰਪਾ ਹੈ, ਉਸ ਗੁਰੂ ਦਾ ਦਿੱਤਾ ਥਾਪੜਾ। ਜੇ ਅਸੀਂ ਅੱਜ ਵੀ ਉਸੇ ਹੀ ਸੰਘਰਸ਼ ਵਿੱਚ ਉਸੇ ਤਰ੍ਹਾਂ ਹੀ ਬੈਠੇ ਹਾਂ, ਇਹਦਾ ਮਤਲਬ ਇਹ ਗੁਰੂ ਨੇ ਬਾਂਹ ਫੜੀ ਹੋਈ ਹੈ। ਜਿਨ੍ਹਾਂ ਨੇ ਉੱਥੇ ਧੱਕ ਕੇ ਪਿਛਾਂਹ ਕਰਨ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਨੇ ਉਸ ਅੰਦੋਲਨ ਦੇ ਵਿੱਚੋਂ ਮੁੱਖ ਮੰਤਰੀ ਤੇ ਹੋਮ ਮਿਨਿਸਟਰ ਬਣਨ ਦੀਆਂ ਕੋਸ਼ਿਸ਼ਾਂ ਕੀਤੀਆਂ, ਕਈ MLA ਬਣਨ ਦੀਆਂ ਕੋਸ਼ਿਸ਼ਾਂ ਕਰਦੇ ਰਹੇ, ਉਹ ਲੱਭਦੇ ਕਿਤੇ? ਅੱਜ ਵੀ ਉਹ ਸਰਕਾਰ ਦੇ ਚਮਚੇ ਬਣ ਕੇ ਉਹਨਾਂ ਦੇ ਮੁਤਾਬਕ ਚੱਲ ਰਹੇ ਆ। ਸਰਕਾਰ ਕਹਿ ਦਿੰਦੀ ਆ ਇਹਨਾਂ ਨੂੰ ਭੰਡੋ, ਭੰਡਣ ਲੱਗ ਜਾਂਦੇ। ਸਰਕਾਰ ਕਹਿ ਦਿੰਦੀ ਤੁਹਾਨੂੰ ਸੱਦਾ ਨਹੀਂ ਆਇਆ, ਉਹ ਸੱਦੇ ਦੀ ਉਡੀਕ ਕਰਨ ਲੱਗ ਜਾਂਦੇ। ਸਰਕਾਰ ਕਹਿ ਦਿੰਦੀ ਆ ਆ ਜਾਓ ਦਿੱਲੀ, 3 ਦਿਨ ਆਪਣੇ ਸੰਘਰਸ਼ ਨੂੰ ਕਹੋ ਜੀ, ਲੋਕਾਂ ਨੂੰ ਇਕੱਠੇ ਕਰਕੇ, ਲੋਕਾਂ ਨੂੰ ਕਮਲੇ ਬਣਾ ਕੇ, ਇਹ ਕਿਤੇ ਉੱਥੇ ਨਾ ਚੱਲ ਜਾਣ, ਇਹ ਕਿਸੇ ਬਾਰਡਰਾਂ ਤੇ ਚੱਲਦੇ ਸੰਘਰਸ਼ ਦੇ ਨਾਲ ਨਾ ਜੁੜ ਜਾਣ, ਇਹ ਦਿੱਲੀ ਲਿਜਾ ਕੇ ਲੋਕਾਂ ਨੂੰ ਇਹ ਦੱਸਦੇ ਵੀ ਅਸੀਂ ਤਾਂ ਬਹੁਤ ਵੱਡੇ ਆ। ਫਿਰ ਇਹ ਦੱਸੋ ਤੁਸੀਂ BJP ਦਾ ਕੀ ਵਿਗਾੜਿਆ, ਤੁਸੀਂ ਸਰਕਾਰ ਦਾ ਕੀ ਵਿਗਾੜਿਆ, ਕਿਹੜਾ ਇਨਸਾਫ ਦਵਾ ਕੇ ਆਏ? ਤੁਸੀਂ 3 ਘੰਟੇ ਕੱਟ ਕਰਕੇ ਆਪਣੇ ਆਪ ਨੂੰ ਸੂਰਮੇ ਮੰਨੀ ਜਾਂਦੇ ਹੋ। ਤੇ ਇਹਦਾ ਮਤਲਬ ਇਹ ਹੈ ਕਿ ਤੁਸੀਂ ਜਿਹੜਾ ਖਾਧਾ ਨਾ, ਜੇ ਮੂੰਹ ਖਾਵੇ ਤੇ ਅੱਖਾਂ ਸ਼ਰਮਾਉਣ। ਖਾ ਕੇ ਸਰਕਾਰ ਦਾ ਫਿਰ ਉਹਦੇ ਹੱਕ 'ਚ ਹੀ ਬੋਲ ਕੇ ਆਏ ਆ, ਉਹਦੇ ਹੱਕ 'ਚ ਹੀ ਬੋਲਣਗੇ। ਇਹ ਸੰਘਰਸ਼ ਨੇ ਚੜ੍ਹਦੀ ਕਲਾ 'ਚ ਰਹਿਣਾ। ਜੋ ਸਾਡੇ ਨਾਲ ਹੋਇਆ, ਜੋ ਇੱਥੇ ਬਹੁਤੀਆਂ ਜਥੇਬੰਦੀਆਂ ਨੂੰ ਭੰਡਿਆ ਗਿਆ, ਗਦਾਰ ਕਿਹਾ ਗਿਆ, ਕੁਝ ਕਹਿ ਦਿੱਤਾ।
ਕੁਝ ਕੁ ਬੰਦਿਆਂ ਦਾ ਅੰਦੋਲਨ ਕਿਹਾ ਗਿਆ।
ਦੇਖੋ, ਕੁਝ ਬੰਦਿਆਂ ਦਾ ਕਿਵੇਂ ਹੈ ਜੀ, ਇਸ ਵੇਲੇ ਮੇਰੇ ਇੱਥੇ ਦੇਖੋ, ਜਿੰਨਾ ਉਸ ਵੇਲੇ ਇਕੱਠ ਸੀ, ਇਸੇ ਤਰ੍ਹਾਂ ਹੀ ਇੱਥੇ ਵੀ ਇਕੱਠ ਹੈ ਅੱਜ। ਇਹ ਗੱਲ ਠੀਕ ਹੈ, ਸਰਕਾਰ ਨੇ ਸਾਡੇ ਖਿਲਾਫ ਵੱਡਾ ਪ੍ਰਚਾਰ ਕੀਤਾ, ਕੰਧਾਂ ਕੱਢ ਦਿੱਤੀਆਂ, ਸਰੀਏ ਕੰਕਰੀਟ ਦੀਆਂ ਤੁਸੀਂ ਪਾ ਕੇ ਇਹਨਾਂ ਨੇ ਬੜੇ ਬੜੇ ਬਲਾਕ ਮੂਹਰੇ ਰੱਖ ਦਿੱਤੇ, ਗੋਲੀਆਂ ਚੱਲੀਆਂ, ਮੋਰਟਾਰਾਂ ਦੀ ਸਾਡੇ ਤੇ ਜਿਹੜਾ ਆ ਉਹ ਵਰਖਾ ਹੋਈ, ਨੌਜਵਾਨ ਸ਼ਹੀਦ ਹੋਏ, ਕਈਆਂ ਦੀਆਂ ਅੱਖਾਂ ਚਲੀਆਂ ਗਈਆਂ, ਕਈ ਜ਼ਖਮੀ ਹੋਏ। ਅਸੀਂ ਸੰਘਰਸ਼ 'ਚ ਬੈਠੇ ਹਾਂ। ਲੜਨ ਵਾਲਿਆਂ ਦੀ ਕਦੀ ਹਾਰ ਨਹੀਂ ਹੁੰਦੀ, ਹਾਰ ਉਹਨਾਂ ਦੀ ਹੋਣੀ ਜਿਹੜੇ ਘਰੇ ਬੈਠੇ ਆ।
ਤੁਹਾਡੇ ਝੰਡੇ 'ਚ ਮੈਂ ਇੱਕ ਖਾਸ ਗੱਲ ਦੇਖੀ ਹੈ, ਕਿਸਾਨੀ ਝੰਡੇ ਹਰੇ ਹੁੰਦੇ ਆ, ਪੀਲੇ ਰੰਗ ਦੇ ਹੁੰਦੇ ਆ ਜਾਂ ਵਾਈਟ ਕਲਰ ਦੇ ਹੁੰਦਾ, ਵਿੱਚ ਨਿਸ਼ਾਨ ਹੁੰਦਾ ਕਿਸਾਨੀ ਦਾ, ਪਰ ਮੈਂ ਤੁਹਾਡੇ ਝੰਡੇ ਦੇ ਵਿੱਚ ਖਾਸ ਗੱਲ ਦੇਖ ਰਿਹਾ ਜੋ ਮੈਨੂੰ ਵੀ ਕੁਝ ਅਲੱਗ ਤਰ੍ਹਾਂ ਦੀ ਲੱਗੀ, ਉਹ ਕਿਵੇਂ ਆਈ?
ਦੇਖੋ, ਕਈਆਂ ਨੂੰ ਐਂ ਲੱਗਦਾ ਸੀ, ਸ਼ਾਇਦ ਤੁਹਾਨੂੰ ਇਹ ਗੱਲ ਦਾ ਪਤਾ ਕਿ ਨਹੀਂ ਪਤਾ, ਸਿੰਘੂ ਬਾਰਡਰ ਦੇ ਉੱਤੇ ਇੱਕ ਵਾਰ ਇੱਕ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਕੁਝ ਜਥੇਬੰਦੀਆਂ ਨੇ ਆਪਣੇ ਆਪ ਨੂੰ ਗੈਰ ਕਮਿਊਨਿਸਟ ਲਿਖਾਤਾ, ਇਹ ਖਬਰ ਲੱਗ ਗਈ ਇੱਕ। ਬਾਅਦ ਵਿੱਚ ਬਹੁਤਿਆਂ ਨੂੰ ਇਹ ਨਹੀਂ ਸੀ ਪਤਾ ਕਿ ਯਾਰ ਕਮਿਊਨਿਸਟ ਤੇ ਗੈਰ ਕਮਿਊਨਿਸਟ ਦੇ ਵਿੱਚ ਫਰਕ ਕੀ ਹੈ। ਸਾਨੂੰ ਇਸ ਗੱਲ ਦਾ ਇਲਮ ਹੋਇਆ, ਸਾਨੂੰ ਇਹ ਪਤਾ ਸੀ ਕਿ ਸਾਡਾ ਸਿਧਾਂਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆ। ਅਸੀਂ ਉਸੇ ਨਿਸ਼ਾਨ, ਵਿਧੀ ਤੇ ਵਿਧਾਨ ਦੇ ਥੱਲੇ ਚੱਲਣਾ। ਜਿਸ ਦਿਨ ਸਟੇਜ ਤੋਂ ਇਹ ਕਿਹਾ ਵੀ ਕੇਸਰੀ ਨਿਸ਼ਾਨ ਸਾਹਿਬ ਲਾ ਲਓ, ਜਿੰਨੀ ਤਾਕਤ ਸੀ ਅਸੀਂ ਉਸ ਗੱਲ ਨੂੰ ਕੰਡੈਮ ਕੀਤਾ। ਉਸ ਤੋਂ ਬਾਅਦ ਅਸੀਂ ਉਸੇ ਦਿਨ ਪ੍ਰਣ ਕੀਤਾ ਸੀ ਸਾਡੀ ਜਥੇਬੰਦੀ ਬਣੇਗੀ, ਲੜਾਂਗੇ ਤੇ ਇਸ ਕੇਸਰੀ ਨਿਸ਼ਾਨ, ਨੀਲੇ ਨਿਸ਼ਾਨ ਦੇ ਥੱਲੇ, ਨਹੀਂ ਤੇ ਜਥੇਬੰਦੀਆਂ ਬਣਾਉਣ ਦਾ ਕੋਈ ਫਾਇਦਾ ਨਹੀਂ। ਸਾਨੂੰ ਦੱਸਣਾ ਨਾ ਪਵੇ ਅਸੀਂ ਕੌਣ ਆ, ਸਾਨੂੰ ਕਹਿਣਾ ਨਾ ਪਵੇ ਅਸੀਂ ਕਾਮਰੇਡ ਨਹੀਂ ਆ, ਸਾਨੂੰ ਕਹਿਣਾ ਨਾ ਪਵੇ ਵੀ ਸਾਡਾ ਸਿਧਾਂਤ ਕੀ ਆ। ਇਹ ਲੋਕਾਂ ਨੂੰ ਆਪਣੇ ਆਪ ਪਤਾ ਲੱਗੇ। ਇਸੇ ਕਰਕੇ ਅਸੀਂ ਉਹ ਨਿਸ਼ਾਨ ਆਪ ਦੀ ਹਿੱਕ ਨਾਲ ਲਾ ਕੇ ਚੱਲਦੇ ਹਾਂ। ਇਸੇ ਕਰਕੇ ਹੀ ਉਸ ਨਿਸ਼ਾਨ ਦੇ ਥੱਲੇ ਲੜਨ, ਉਸ ਨਿਸ਼ਾਨ ਦੇ ਥੱਲੇ ਇਕੱਠੇ ਹੋਣ ਦੀ ਗੱਲ ਨੂੰ ਮਾਣ ਮਹਿਸੂਸ ਕਰਦੇ। ਕੇਸਰੀ ਨਿਸ਼ਾਨ। ਇਸੇ ਕਰਕੇ ਉਹ ਜਿਹੜਾ ਹਰਾ ਝੰਡਾ ਹੈ, ਪੀਲਾ ਝੰਡਾ ਹੈ, ਬਾਕੀ ਜੋ ਕੁਝ ਲਿਖਿਆ ਹੋਇਆ BKU ਆਜ਼ਾਦ, ਉਹ ਕੇਸਰੀ ਨਿਸ਼ਾਨ ਦੇ ਥੱਲੇ ਹੈ, ਉੱਪਰ ਨਹੀਂ।
ਦੇਖਿਆ ਜਾਏ ਤਾਂ ਧੁਰਾ ਹੈ।
ਹਾਂ, ਧੁਰਾ।
ਸੈਂਟਰ ਹੈ।
ਉਹਦੇ ਦੁਆਲੇ ਹੀ ਘੁੰਮ ਰਿਹਾ। ਜੇ ਜਿਸ ਦਿਨ ਉਹ ਨਿਸ਼ਾਨ ਸਰਕਾਰਾਂ ਤੇ ਆ ਜਿਹੜੇ ਆਪਣੇ ਆਪ ਨੂੰ ਬੜੇ ਬੁੱਧੀਜੀਵੀ ਸਮਝਣ ਵਾਲੇ, ਜਿਹੜੇ ਕਹਿੰਦੇ ਤੁਸੀਂ ਨਿਸ਼ਾਨ ਵੰਡਦੇ ਰਹੇ, ਤੁਸੀਂ ਆਹ ਕੁਝ ਕਰਦੇ ਰਹੇ, ਨਿਸ਼ਾਨ ਅਸੀਂ ਵੀ ਆਪਣੀ ਹਿੱਕ ਨਾਲ ਲਾ ਲਿਆ, ਹੁਣ ਸਾਨੂੰ ਕਹਿ ਦੇਣੇ ਵੰਡਦੇ ਰਹੇ। ਅਸੀਂ ਆਪਣੀ ਸੋਚ ਨੂੰ ਨਾਲ ਲੈ ਕੇ ਚੱਲੇ ਆਂ। ਸਾਨੂੰ ਜ਼ਰੂਰੀ ਨਹੀਂ ਕਿਸੇ ਦੀ ਸੋਚ ਜਿਹੜੀ ਸਾਡੇ ਤੇ ਥੋਪੀ ਜਾਵੇ। ਜੇ ਸਾਨੂੰ ਕੋਈ ਕਹਿ ਦੇਵੇ ਵੀ ਆਹ ਸਲਾਮ ਕਹਿ ਦਿਓ, ਦੂਸਰਾ ਕਹਿ ਦੇਵੇ ਆਹ ਬੋਲ ਦਿਓ, ਦੂਸਰਾ ਕਹੇ ਮੇਰਾ ਆਹ ਝੰਡਾ ਰੰਗ ਦਾ ਫੜ ਲਓ, ਅਸੀਂ ਆਪ ਦਾ ਝੰਡਾ, ਆਪ ਦਾ ਨਿਸ਼ਾਨ, ਆਪ ਦਾ ਵਿਧੀ, ਆਪ ਦਾ ਵਿਧਾਨ ਨਾਲ ਲੈ ਕੇ ਚੱਲਾਂਗੇ। ਇਸ ਦੇਸ਼ ਦੀ ਜਿੱਤ ਦੇ ਵਿੱਚ, ਇਸ ਦੇਸ਼ ਦੀ ਆਜ਼ਾਦੀ ਦੇ ਵਿੱਚ ਹਰ ਥਾਂ ਤੇ ਅਸੀਂ ਹਿੱਸਾ ਪਾਇਆ ਤੇ ਹੱਕ ਸਾਡਾ ਬਣਦਾ ਹੈ ਕਿ ਆਪਾਂ ਹੱਕ ਦੀ ਆਵਾਜ਼ ਬੁਲੰਦ ਕਰੀਏ। ਡਰ ਕੇ ਚੱਲਣ ਦੀ ਨਾ ਲੋੜ ਸੀ, ਨਾ ਡਰੇ ਆਂ, ਨਾ ਡਰਨਾ।
ਬਹੁਤ ਬਹੁਤ ਧੰਨਵਾਦ। ਆਪਾਂ ਗੱਲ ਕੀਤੀ ਭਾਈ ਅਮਰਜੀਤ ਸਿੰਘ ਰੜਾ ਸਾਹਿਬ ਨਾਲ ਤੇ ਨਾਲ ਇਹਨਾਂ ਦੇ ਆਪਣੇ ਕੈਬਿਨ 'ਚ ਬੈਠੇ ਹੋਏ ਆ ਆਪਾਂ, ਤੇ ਇਹਨਾਂ ਦੇ ਪਿੱਛੇ ਦੇਖੋ ਬਾਬਾ ਬੰਦਾ ਸਿੰਘ ਬਹਾਦਰ ਦੀ ਫੋਟੋ ਲਾਈ ਹੋਈ ਆ ਔਰ ਜਿਹੜਾ ਇਹਨਾਂ ਦਾ ਜਿਹੜਾ ਝੰਡਾ ਹੈ, ਜਿਹੜਾ ਕਿਸਾਨੀ ਝੰਡਾ ਹੈ, ਉਹਦੇ ਵਿੱਚ ਵੀ ਨਿਸ਼ਾਨ, ਕੇਸਰੀ ਨਿਸ਼ਾਨ ਲਗਾਇਆ ਹੋਇਆ ਕਿ ਕਹਿੰਦੇ ਨੇ ਸਾਡਾ ਧੁਰਾ ਹੀ ਇਹੀ ਆ, ਆਪਾਂ ਇਹਦੇ ਥੱਲੇ ਹੀ ਲੜਨਾ ਤੇ ਸਾਨੂੰ ਸਪਿਰਿਟ ਵੀ ਇੱਥੋਂ ਮਿਲਦੀ ਹੈ, ਇੱਥੋਂ ਪਾਵਰ ਮਿਲਦੀ ਹੈ, ਇਹੀ ਸਾਡਾ ਸਿਧਾਂਤ ਆ। ਇਸ ਕਰਕੇ ਇਹਨਾਂ ਨੇ ਇਸ ਚੀਜ਼ ਨੂੰ ਬਹੁਤ ਸੋਹਣਾ ਆਪਣੇ ਢੰਗ ਨਾਲ ਪੇਸ਼ ਵੀ ਕੀਤਾ ਔਰ ਆਪਣੇ ਨਾਲ ਲੈ ਕੇ ਵੀ ਚੱਲ ਰਹੇ ਆ। ਤੇ ਦੇਖਿਆ ਜਾਏ ਤੇ ਜੋ ਅੱਗੇ ਸੰਘਰਸ਼ ਲੜਿਆ ਜਾਊਗਾ, ਉਹਦੀ ਕੀ ਸਾਨੂੰ ਪ੍ਰਾਪਤੀਆਂ ਹੁੰਦੀਆਂ ਨੇ, ਉਹ ਸਮਾਂ ਆਉਣ ਤੇ ਆਪਾਂ ਦੱਸਾਂਗੇ। ਅੱਜ ਆਪਾਂ ਗੱਲਬਾਤ ਕੀਤੀ ਆ ਕਿ ਪਿਛਲੇ ਸੰਘਰਸ਼ ਵਿੱਚ ਕੀ ਹੋਇਆ, ਕਿੱਦਾਂ ਹੋਇਆ, ਉਹ ਅੱਗੇ ਕੀ ਕੁਝ ਹੋਇਆ ਇਹਨਾਂ ਨਾਲ ਤੇ ਆਉਣ ਵਾਲੇ ਸਮੇਂ 'ਚ ਕੀ ਕੁਝ ਹੋਏਗਾ, ਉਹ ਵੀ ਦੇਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।